ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਬਹੁਤ ਸੈਂਸਿਟਿਵਲੀ ਅਸੀਂ ਡੀਲ ਕਰਦੇ ਹਾਂ। ਕੋਈ ਵੀ ਇੰਪੋਰਟੈਂਟ ਕ੍ਰਾਈਮ ਸਾਡੇ ਏਰੀਏ 'ਚ ਹੁੰਦਾ ਹੈ। 7 ਅਕਤੂਬਰ ਨੂੰ ਜਿਹੜੀ ਸਾਡਾ ਪੌਸ਼ ਏਰੀਆ ਰਣਜੀਤ ਐਵਨਿਊ ਦਾ, ਉਹਦੇ 'ਚ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਜਾਂ ਛੇ ਬੰਦੇ ਜਿਹੜੇ ਐਂਟਰ ਕਰਕੇ ਤੇ ਕੁਝ ਫਰੋਲਾ ਫਰਾਲੀ ਕੀਤੀ ਉਹਨਾਂ ਨੇ ਤੇ ਕੁਝ ਸਮਾਨ ਵੀ ਜਿਹੜਾ ਉੱਥੋਂ ਲੈ ਕੇ ਗਏ ਸੀਗੇ। ਤੇ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਸੀਗਾ, FIR number 140। ਔਰ ਉਹ ਜਿਹੜੀ ਇਹ ਡਕੈਤੀ ਦਾ ਕਾਰਵਾਈ ਸੀਗੀ, ਉਹਦੇ 'ਚ ਅਸੀਂ ਬਹੁਤ ਮੁਸਤੈਦੀ ਨਾਲ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਕਿਊਜ਼ਡ ਬਹੁਤ ਜਲਦੀ ਆਇਡੈਂਟੀਫਾਈ ਕਰ ਲਏ ਸੀ। ਵਿਦਇਨ I think 24 hours ਸਾਨੂੰ ਪਤਾ ਲੱਗ ਗਿਆ ਸੀ ਕਿ ਕੌਣ ਕੌਣ ਬੰਦੇ ਇਨਵੋਲਵਡ ਨੇ। ਉਸ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਛਾਪਾਮਾਰੀ ਕੀਤੀ ਜਾ ਰਹੀ ਸੀਗੀ ਔਰ ਇੰਟੈਲੀਜੈਂਸ ਡਿਵੈਲਪ ਕੀਤੀ ਜਾ ਰਹੀ ਸੀ ਵੇਅਰ ਅਬਾਊਟਸ ਦੇ। ਤੇ ਉਹਦੇ 'ਚ ਸਾਨੂੰ ਸਕਸੈਸ ਮਿਲੀ ਜਾ ਕੇ 16/10 ਨੂੰ, ਜਦੋਂ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ, ਹਿਮਾਚਲ ਦੇ ਜਿਹੜਾ ਐਡਜੋਇਨਿੰਗ ਏਰੀਆ ਹੈਗਾ, ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੁੱਛਗਿੱਛ ਕੀਤੀ ਹੈ। ਜਿਹੜੇ ਮੇਨ ਰਿਕਵਰੀਜ਼ ਇਹਦੇ ਚ ਹੋਈਆਂ, ਤਿੰਨ ਪਿਸਟਲ ਹੋਏ ਹੈ, ਇੱਕ ਕੰਟਰੀ ਮੇਡ ਹੈ ਦੇਸੀ 32 ਬੋਰ ਦਾ, ਇੱਕ ਗਲੌਕ ਹੈ 30 ਬੋਰ ਦਾ, ਦੋ ਵਹੀਕਲਸ ਨੇ, ਇੱਕ ਕਰੇਟਾ ਤੇ ਇੱਕ ਸਕਾਰਪੀਓ ਐਨ। ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਵਿਕਰਮਜੀਤ ਵਿੱਕੀ ਜਿਹੜਾ ਹੈ, ਇਹ ਮਹੱਲਾ ਨਾਨਕਸਰ ਤਰਨਤਾਰਨ ਦਾ ਰਹਿਣ ਵਾਲਾ, 26 ਸਾਲ ਦੀ ਇਹਦੀ ਉਮਰ ਹੈ, ਲੇਬਰ ਦਾ ਕੰਮ ਕਰਦਾ ਤੇ ਨੌ ਮੁਕੱਦਮੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਨੇ, ਜਿਨ੍ਹਾਂ 'ਚ ਦੇਖੀਏ NDPS act ਹੈ, ਅਟੈਂਪਟ ਟੂ ਮਰਡਰ ਹੈ ਔਰ ਐਕਸਟੋਰਸ਼ਨ ਦਾ ਹੈ ਔਰ ਆਰਮਜ਼ ਐਕਟ ਦੇ ਮੁਕੱਦਮੇ ਦਰਜ ਹੈ ਵਿਕਰਮਜੀਤ ਜਿਹੜਾ ਵਿੱਕੀ ਹੈਗਾ। ਮਨਦੀਪ ਏਲੀਅਸ ਬੁੱਧੂ, ਇਹ ਤਾਰਾਗੜ੍ਹ PS Jandiala Guru Amritsar rural ਦਾ ਰਹਿਣ ਵਾਲਾ, ਇਹਦੇ ਖਿਲਾਫ ਅੱਠ ਮੁਕੱਦਮੇ ਦਰਜ ਨੇ ਪਹਿਲਾਂ, ਡਕੈਤੀ ਦਾ, ਚੋਰੀ ਦਾ, NDPS ਦਾ, ਅਟੈਂਪਟ ਟੂ ਮਰਡਰ ਦਾ ਔਰ NDPS ਦੇ ਬਾਕੀ ਕੇਸ ਵੀ ਇਹਦੇ ਖਿਲਾਫ ਦਰਜ ਨੇ। ਸੋ ਆਪਾਂ ਸਮਝ ਸਕਦੇ ਹਾਂ ਕਿ ਪੁਰਾਣੇ ਮੁਲਜ਼ਮ ਨੇ, ਇੱਕ ਦੇ ਖਿਲਾਫ ਅੱਠ ਮੁਕੱਦਮੇ, ਦੂਜੇ ਦੇ ਖਿਲਾਫ ਨੌ। ਇਸ ਤੋਂ ਇਲਾਵਾ ਜਤਿੰਦਰ ਏਲੀਅਸ ਸਿੰਮੂ ਜਿਹੜਾ ਹੈ, ਇਹ 28 ਸਾਲ ਦਾ ਹੈ, ਇਹ ਪਲਾਸੌਰ ਸਿਟੀ ਤਰਨਤਾਰਨ ਦੇ ਏਰੀਏ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਪਹਿਲਾਂ ਵੀ NDPS ਦਾ ਇੱਕ ਮੁਕੱਦਮਾ ਦਰਜ ਹੈ, ਹੀਰੋਇਨ ਬਰਾਮਦ ਹੋਈ ਸੀ। ਸੋ ਮੈਂ ਸਮਝਦਾ ਕਿ ਬਹੁਤ ਜਲਦੀ ਕੇਸ ਨੂੰ ਕਰੈਕ ਕੀਤਾ ਗਿਆ ਹੈ ਔਰ ਇਹਦੇ ਸਾਰੇ ਐਸਪੈਕਟਸ ਜਿਹੜੇ ਹੈ ਉਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੇਖ ਰਹੇ ਹਾਂ।
ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ, ਕੰਪਲੇਨੈਂਟ ਦੇ ਘਰ ਬਾਰੇ ਉਹ ਕਿੱਦਾਂ ਜਾਣਦੇ ਸੀ, ਉਹ ਸਾਰੀਆਂ ਗੱਲਾਂ ਪਾਰਟ ਆਫ the investigation ਨੇ ਔਰ ਬਹੁਤ ਜਲਦੀ ਅਸੀਂ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਕੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਬਟ ਮੇਨ ਇਹ ਮੁਲਜ਼ਮ ਤਿੰਨ ਫੜੇ ਗਏ ਆ, ਤਿੰਨ ਹੋਰ ਰਹਿੰਦੇ, ਬੜੀ ਜਲਦੀ ਫੜੇ ਜਾਣਗੇ। ਉਹ ਸਾਰੇ ਨੋਮੀਨੇਟਡ ਹੈ। ਸੋ ਮੈਂ ਆਪਣੀ ਸਾਰੀ ਟੀਮ ਨੂੰ, ਜਿਹਦੇ ਇੰਚਾਰਜ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ, ਸ੍ਰੀ ਬਨੇਲਾ ਜੀ ਸਾਡੇ ਏਡੀਸੀਪੀ 2, ਰਿਸ਼ਭ ਭੋਲਾ ਜੀ ਏਸੀਪੀ ਨਾਰਥ ਔਰ ਹਰਮਿੰਦਰ ਸਿੰਘ ਜੀ ਸਾਡੇ ACP investigation, inspector Robin Hans SHO Ranjit avenue ਤੇ ਐਸਆਈ ਰਵੀ ਕੁਮਾਰ ਜਿਹੜੇ ਸਾਡੇ ਡਿਟੈਕਟਿਵ ਵਿੰਗ ਦੇ ਇੰਚਾਰਜ ਨੇ, ਉਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਵਿਦਇਨ 24 ਆਵਰਸ ਅਸੀਂ ਕੇਸ ਟਰੇਸ ਕਰ ਲਿਆ ਸੀ, ਅਰੈਸਟ ਫੋਲੋ ਹੋਈਆਂ ਔਰ ਜਿਹੜੀ ਬਾਕੀ ਵੀ ਜਲਦੀ ਕੀਤੀਆਂ ਜਾਣਗੀਆਂ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਵੈਪਨ ਤੇ ਕੁਝ ਹੋਰ ਰਿਕਵਰੀਜ਼ ਪੋਸੀਬਲ ਨੇ ਇਸ ਕੇਸ 'ਚ।